ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਲੜਾਈ ਜਿੱਤਣ ਦੇ ਲਈ ਬਹੁਤ-ਬਹੁਤ ਮੁਬਾਰਕਾਂ। ਪੰਜਾਬ ਬਿਹਾਰ ਨਹੀਂ ਹੈ ਕਿ ਪੰਜਾਬ ਹੋਰ ਰਾਜਾਂ ਵਾਂਗ ਨਹੀਂ ਹੈ, ਪੰਜਾਬ ਪੰਜਾਬ ਹੈ। ਬੀਜੇਪੀ ਨੂੰ ਪੰਜਾਬ ਨੂੰ ਅਪਣਾ ਲੈਣਾ ਚਾਹੀਦਾ, ਪੰਜਾਬ ਨੂੰ ਆਪਣਾ ਸਮਝਣਾ ਚਾਹੀਦਾ। ਜੇ ਜਾਂ ਫਿਰ ਜਿਹੜੇ ਜਨਰਲ ਵਰਸਸ ਐਸਸੀ ਬਣਾਉਣ ਨੂੰ ਤੁਲੇ ਹੋਏ ਨੇ, ਇਹ ਲੋਕੀ ਦਾ ਘੋੜਾ ਅੱਥਰਿਆ ਘੋੜਾ ਸੀ, ਪੂਰੇ ਦੇਸ਼ 'ਚ ਭੱਜਿਆ ਫਿਰਦਾ ਸੀ। ਉਹਨੂੰ ਅਸੀਂ ਮੋਦੀ ਦਾ ਨਹੀਂ, ਮੈਂ ਆਰਐਸਐਸ ਦਾ ਕਹਿਣਾ, ਉਹ ਆਰਐਸਐਸ ਦਾ ਘੋੜਾ ਬਿਨਾਂ ਲਗਾਮੋਂ ਹਰੇਕ। ਸਤਿ ਸ਼੍ਰੀ ਅਕਾਲ ਪੰਜਾਬੀਓ। ਸੋ ਸਾਰੇ ਪੰਜਾਬੀਆਂ ਨੂੰ, ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਲੜਾਈ ਜਿੱਤਣ ਦੇ ਲਈ ਬਹੁਤ-ਬਹੁਤ ਮੁਬਾਰਕਾਂ। ਸਾਰੇ ਵਿਦਿਆਰਥੀ ਜਥੇਬੰਦੀਆਂ, ਸਾਰੇ ਸਾਡੇ ਵਿਦਿਆਰਥੀ ਜਿਹੜੇ ਉੱਥੇ ਪੜ੍ਹਦੇ ਨੇ, ਜਿਨ੍ਹਾਂ ਨੇ ਇਸ ਧਰਨੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਸਾਰੇ ਪੰਜਾਬ ਨੂੰ, ਸਮੂਹ ਪੰਜਾਬੀਆਂ ਨੂੰ ਇਹਦੇ ਲਈ ਮੁਬਾਰਕਬਾਦ। ਹਰ ਇੱਕ ਉਸ ਇਨਸਾਨ ਨੂੰ ਮੁਬਾਰਕਬਾਦ ਜਿਹੜਾ ਇਸ ਧਰਨੇ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਜੁੜਿਆ ਹਨਾ। ਅਸੀਂ ਤਾਂ ਉਸ ਯੂਨੀਵਰਸਿਟੀ ਦੇ ਵਿਦਿਆਰਥੀ ਕੁਝ ਸਮਾਂ ਪਹਿਲਾਂ ਸੀਗੇ ਤਾਂ ਅਸੀਂ ਤਾਂ ਜਾਣਾ ਹੀ ਸੀ। ਜਿਹੜੇ ਚਾਹੇ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਸੱਠ ਪੈਂਹਠ ਸਾਲ ਦੇ ਬਾਬੇ ਦਸ ਤਰੀਕ ਨੂੰ ਪਹੁੰਚੇ ਸੀ, ਜਿਨ੍ਹਾਂ ਨੇ ਸ਼ਾਇਦ ਆਪ ਬਹੁਤ ਘੱਟ ਪੜ੍ਹੇ ਨੇ, ਉਹ ਵੀ ਪਹੁੰਚੇ ਸੀ, ਉਹਨਾਂ ਦਾ ਧੰਨਵਾਦ। ਨਿਹੰਗ ਜਥੇਬੰਦੀਆਂ ਸਾਰਿਆਂ ਦਾ ਧੰਨਵਾਦ। ਤੇ ਜਿਹੜੇ ਇਹਦੇ ਵਿੱਚ ਪੁਲ ਬਣੇ, ਜਿਨ੍ਹਾਂ ਨੇ ਜਿਹੜੀ ਕੇਂਦਰ ਦੀ ਸਰਕਾਰ ਆ ਉਹਨਾਂ ਨੂੰ ਕਿਹਾ ਵੀ ਨਹੀਂ, ਸੈਨੇਟ ਦੀਆਂ ਚੋਣਾਂ ਅਨਾਉਂਸ ਕਰੋ, ਉਹਨਾਂ ਦਾ ਵੀ ਧੰਨਵਾਦ। ਯੂਨੀਵਰਸਿਟੀ ਫੈਕਲਟੀਜ਼ ਦਾ ਧੰਨਵਾਦ, ਸਾਰੇ ਜਿਹਨੇ ਵੀ ਸਾਥ ਦਿੱਤਾ ਸਭ ਦਾ ਧੰਨਵਾਦ। ਉਮੀਦ ਕਰਦੇ ਹਾਂ ਕਿ ਅੱਗੇ ਤੋਂ ਜਿਹੜੀ ਸਟੇਟ ਹੈ ਉਹ ਸਮਝੂਗੀ ਕਿ ਪੰਜਾਬ ਬਿਹਾਰ ਨਹੀਂ ਹੈ, ਕਿ ਪੰਜਾਬ ਹੋਰ ਰਾਜਾਂ ਵਾਂਗ ਨਹੀਂ ਹੈ, ਪੰਜਾਬ ਪੰਜਾਬ ਹੈ। ਇਹ ਸਟੇਟ ਸੈਂਟਰ ਸਟੇਟ ਨੂੰ ਇਹ ਗੱਲ ਸਮਝਣੀ ਪਊਗੀ। ਅਸੀਂ ਉਹ ਲੋਕ ਹਾਂ ਜਿਹੜੇ ਝਿੜਕ ਤੇ ਜਾਂ ਦਬਾਅ ਦੇ ਨਾਲ ਨਹੀਂ ਡਰਦੇ। ਹਾਂ, ਪਿਆਰ ਨਾਲ ਤੁਸੀਂ ਜਿੰਨੇ ਮਰਜ਼ੀ ਇਹਨਾਂ ਨੂੰ ਫੋਲਡ ਕਰ ਲਓ। ਸੋ ਇਸ ਲਈ ਪਿਆਰ ਨਾਲ ਤਾਂ ਕੁਝ ਮੰਨ ਜਾਵਾਂਗੇ, ਪਰ ਧੱਕੇ ਨਾਲ ਨਹੀਂ। ਹੁਣ ਮੈਂ ਅਗਲੀ ਵੀਡੀਓ ਫੁੱਲ ਡਿਟੇਲ ਚ ਬਣਾਉਂਗਾ ਬੀਜੇਪੀ ਲਈ। ਬੀਜੇਪੀ ਨੂੰ ਪੰਜਾਬ ਨੂੰ ਅਪਣਾ ਲੈਣਾ ਚਾਹੀਦਾ, ਪੰਜਾਬ ਨੂੰ ਆਪਣਾ ਸਮਝਣਾ ਚਾਹੀਦਾ ਜੇ ਬੀਜੇਪੀ ਕੁਝ ਕਰਨਾ ਚਾਹੁੰਦੀ ਹੈ। ਬੀਜੇਪੀ ਨੂੰ ਬਾਰ-ਬਾਰ ਇਹ ਕਿਉਂ ਲੱਗਦਾ ਕਿ ਅਸੀਂ ਪੰਜਾਬ ਨਾਲ ਆਹ ਕਰ ਦਈਏ, ਪੰਜਾਬ 'ਚ ਐਦਾਂ ਕਰ ਦਈਏ, ਇਹ ਕਿਉਂ? ਜਦ ਕਿ ਪੰਜਾਬ ਦੇਸ਼ ਦੀ ਪੱਗ ਹੈ, ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਦੇ ਲਈ। ਫਿਰ ਇਸ ਦੇਸ਼ ਵਾਸੀਆਂ ਨੂੰ ਜਦ ਪੰਜਾਬ ਤੋਂ ਕੋਈ ਦਿੱਕਤ ਨਹੀਂ, ਤਾਂ ਜਿਹੜੇ ਸਟੇਟ ਦੇ ਵਿੱਚ ਬੈਠੇ ਕੁਝ ਕੁਝ ਕੁ ਲੋਕ ਨੇ, ਇਹਨਾਂ ਨੂੰ ਕਿਉਂ ਦਿੱਕਤ ਹੈ? ਪੰਜਾਬ ਦੇ ਵਿੱਚ ਵੀ ਹੈਗੇ ਨੇ ਕੁਝ ਜਿਹੜੇ ਭੜਕਾਹਟ ਬਿਆਨ ਦਿੰਦੇ ਨੇ, ਜਿਹੜੇ ਜਨਰਲ ਵਰਸਸ ਐਸਸੀ ਬਣਾਉਣ ਨੂੰ ਤੁਲੇ ਹੋਏ ਨੇ। ਇਹ ਲੋਕਾਂ ਦਾ ਜਿਹੜਾ ਪੰਜਾਬ ਪ੍ਰਤੀ ਰਵੱਈਆ ਬਹੁਤ ਗਲਤ ਹੈ। ਸੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਅਕਾਲ ਪੁਰਖ ਦੀ ਧਰਤੀ, ਇਹ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਰਹੂਗੀ। ਆਓ ਪੰਜਾਬ ਦੇ ਹੱਕਾਂ ਵਾਸਤੇ ਆਵਾਜ਼ਾਂ ਬੁਲੰਦ ਕਰੀਏ, ਕਿਉਂਕਿ ਸਾਡੀਆਂ ਲੜਾਈਆਂ ਹੋਰ ਵੀ ਬਹੁਤ ਨੇ। ਇਹ ਇੱਕ ਨਿੱਕੀ ਲੜਾਈ ਸੀ, ਅਸੀਂ ਜਿੱਤ ਲਏ। ਜਿਵੇਂ ਉਹ ਕਹਿੰਦਾ ਬਈ ਮੋਦੀ ਦਾ ਘੋੜਾ ਅੱਥਰਿਆ ਘੋੜਾ ਸੀ, ਪੂਰੇ ਦੇਸ਼ 'ਚ ਭੱਜਿਆ ਫਿਰਦਾ ਸੀ, ਉਹਨੂੰ ਅਸੀਂ ਮੋਦੀ ਦਾ ਨਹੀਂ, ਮੈਂ ਆਰਐਸਐਸ ਦਾ ਕਹਿਣਾ, ਉਹ ਆਰਐਸਐਸ ਦਾ ਘੋੜਾ ਬਿਨਾਂ ਲਗਾਮੋਂ ਹਰੇਕ ਦੇ ਵਾੜੇ 'ਚ ਵੜ ਜਾਂਦਾ ਸੀ, ਪਰ ਉਹਨੂੰ ਦੋ ਵਾਰ ਇਸ ਪੰਜਾਬ ਨੇ ਡੱਕਿਆ। ਪਹਿਲਾਂ ਕਿਸਾਨੀ ਅੰਦੋਲਨ ਤੇ ਹੁਣ ਸਾਡੇ ਜਿਹੜੇ ਵਿਦਿਆਰਥੀ ਨੇ, ਜਿਹੜੇ ਵੀਹ, ਬਾਈ, ਤੇਈ, ਚੌਵੀ, ਪੱਚੀ ਸਾਲ ਦੇ, ਇਹਨਾਂ ਨੇ ਪੰਜਾਬ ਦੀ ਸਿਰ ਜਿਹੜਾ ਬੜਾ ਉੱਚਾ ਕੀਤਾ ਪੰਜਾਬ ਦਾ, ਸੋ ਇਹ ਜਿਉਂਦੇ ਵਸਦੇ ਰਹਿਣ। ਇਸ ਲਈ ਬੀਜੇਪੀ ਨੂੰ ਸਮਝਣਾ ਚਾਹੀਦਾ। ਮੈਂ ਜਿਹੜੇ ਰਵਨੀਤ ਸਿੰਘ ਬਿੱਟੂ ਨੇ, ਹੈਨਾ, ਜਿਹੜੇ ਹੁਣ ਇਹਨਾਂ ਨੇ ਮੌਜੂਦਾ ਐਮਪੀ ਬਣਾਏ ਨੇ, ਜਿਹੜੇ ਕੇਂਦਰੀ ਰਾਜ ਮੰਤਰੀ ਬਣਾਏ ਨੇ, ਜੇ ਤੁਸੀਂ ਪੁਲ ਦਾ ਕੰਮ ਕਰ ਰਹੇ ਹੋ ਤਾਂ ਉਹਨਾਂ ਨੂੰ ਦੱਸੋ ਪੰਜਾਬ ਦੀ ਕੀ ਮੰਗ ਹੈ। ਮੈਂ ਵੀਡੀਓ ਅਗਲੀ ਵਾਰੀ ਪਾਉਂਗਾ, ਬੰਦੀ ਸਿੰਘਾਂ ਦੀ ਰਿਹਾਈ, ਪੰਜਾਬ ਦੇ ਹੱਕ, ਚੰਡੀਗੜ੍ਹ, ਜਾਂ ਜਿਵੇਂ ਹੁਣ ਕੈਪਟਨ ਵਰਗਾ ਬੰਦਾ, ਹਨਾ, ਉਹ ਪੰਜਾਬ ਦੀ ਨਬਜ ਜਿਹੜੀ ਜਾਣਦਾ, ਉਹ ਦਿੱਲੀ ਜਾ ਕੇ ਗੱਲ ਕਰੇ। ਸੋ ਇਹ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ ਅਗਲੇ ਜਿਹੜੇ ਚਾਰ ਜਾਂ ਪੰਜ ਸਾਲ, ਉਸ ਤੋਂ ਬਾਅਦ ਵਾਲੇ ਵੀ ਮੈਂ ਤੁਹਾਨੂੰ ਦੱਸੂੰਗਾ ਵੀ ਕਿਵੇਂ ਪੂਰੀ ਦੁਨੀਆ ਬਦਲੂਗੀ, ਇਹ ਬਾਰਡਰ ਖੁੱਲਣਗੇ, ਬੜਾ ਕੁਝ ਹੋਣ ਵਾਲਾ ਥੋੜੇ ਥੋੜੇ ਸਮੇਂ ਦੇ ਵਿੱਚ ਵਿੱਚ। ਸੋ ਇਸ ਲਈ ਤੁਹਾਨੂੰ ਮੇਰੀ ਬੇਨਤੀ ਹੈ ਕਿ ਆਪਾਂ ਇਕੱਠੇ ਰਹੀਏ ਅਤੇ ਡਟੇ ਰਹੀਏ ਸੰਘਰਸ਼ਾਂ ਦੇ ਰਾਹ, ਅੰਦੋਲਨਾਂ ਦੇ ਰਾਹ, ਜਿੰਨਾ ਸਮਾਂ ਸਾਡੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੁੰਦਾ। ਬਾਕੀ ਪੰਜਾਬ ਸਰਕਾਰ ਨੇ ਜੋ ਅੱਜ ਰੋਡਵੇਜ਼ ਪਨਬੱਸ ਵਾਲਿਆਂ ਨਾਲ ਕੀਤਾ, ਸ਼ਰਮਨਾਕ ਹੈ। ਇਸ ਤੋਂ ਇਲਾਵਾ ਜਿਹੜੇ ਵੀ ਆਪਦੀ ਆਵਾਜ਼ ਬੁਲੰਦ ਕਰਦੇ ਨੇ, ਉਹਨਾਂ ਨਾਲ ਕਿਸੇ ਵੀ ਪ੍ਰਕਾਰ ਦਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿੱਥੇ ਜਿੰਨੇ ਕਿ ਅਸੀਂ ਬੋਲ ਸਕਦੇ ਹੋ ਜਾਂ ਜਾ ਸਕਦੇ ਹੋ, ਅਸੀਂ ਜ਼ਰੂਰ ਪਹੁੰਚਾਂਗੇ। ਆਓ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਰਹੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਧੰਨਵਾਦ।